ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਰੋਡੇ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਇਸ ਪਿੰਡ ਨੂੰ ਦੋਸਤੋ ਬਾਘਾ ਪੁਰਾਣਾ। ਜਿਹੜੇ ਘਰ ਚੋਂ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਹੇ ਆ ਜੀ, ਇਸ ਘਰ ਦੇ ਵਿੱਚੋਂ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਜੀ। ਬਾਈ ਹੁਣਾਂ ਦਾ ਵਪਾਰ ਦਾ ਕੰਮ ਹੈ ਜੀ, ਇੱਥੇ ਵਿਕਰੀ ਵਾਸਤੇ ਬਹੁਤ ਸੋਹਣੀਆਂ ਸੋਹਣੀਆਂ ਝੋਟੀਆਂ ਆਉਂਦੀਆਂ। ਪਿੱਛੇ ਜੇ ਤੁਹਾਨੂੰ ਚਾਰ ਝੋਟੀਆਂ ਦਿਖਾਈਆਂ, ਠੀਕ ਹੈ ਜੀ, ਤੇ ਅੱਜ ਦੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਚਾਰ ਝੋਟੀਆਂ ਦਿਖਾਉਣੀਆਂ ਜੀ। ਦੋ ਝੋਟੀਆਂ ਇੱਧਰਲੇ ਪਾਸੇ ਵੱਡੀਆਂ ਖੜੀਆਂ, ਠੀਕ ਹੈ ਜੀ। ਇਹਨਾਂ ਤੋਂ ਇਲਾਵਾ ਦੋ ਝੋਟੀਆਂ ਇੱਧਰਲੇ ਪਾਸੇ ਬਾਈ ਕੋਲੇ ਛੋਟੀ ਉਮਰ ਦੇ ਵਿੱਚ ਹੈ ਜੀ, ਠੀਕ ਹੈ ਜੀ। ਸਾਰੀਆਂ ਝੋਟੀਆਂ ਬੜੀਆਂ ਸੋਹਣੀਆਂ ਇਹ, ਠੀਕ ਹੈ ਜੀ। ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਕੱਲੀ ਕੱਲੀ ਨੂੰ ਤੋਰ ਫਿਰ ਕੇ ਦੇਖਾਂਗੇ ਤੇ ਬਾਕੀ ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂਗਾ, ਉਹਦੀ ਤਸੱਲੀ ਤੁਸੀਂ ਆਪ ਕਰ ਲਿਓ ਆ ਕੇ। ਤੇ ਬਾਕੀ ਗੱਲਬਾਤ ਆ ਜਿਹੜੀ ਦੋਸਤੋ, ਆਓ ਸਾਰੀ ਬਾਈ ਨਾਲ ਹੀ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਜੀ, ਨਾਮ ਦੱਸਿਓ ਆਪਣਾ।
ਨਾਮ ਸਤਨਾਮ ਸਿੰਘ, ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ। ਅੱਛਾ, ਪਸ਼ੂ ਫਿਰ ਵਿਕਰੀ ਵਾਸਤੇ ਆਈ ਜਾਂਦੀ ਹੈ ਝੋਟੀ ਆਪਣੇ?
ਹਾਂ, ਆਈ ਜਾਂਦੇ ਬਾਈ ਅਮਰਜੀਤ।
ਠੀਕ ਹੈ। ਅੱਛਾ, ਪਿੱਛੇ ਜੇ ਚਾਰ ਝੋਟੀਆਂ ਪਾਈਆਂ ਸੀ, ਹੋ ਗਈਆਂ ਸੇਲ ਉਹ?
ਹਾਂ, ਇੱਕੇ ਘਰ ਨੇ ਲੈ ਲਈਆਂ ਸੀ ਬਾਈ ਉਹ।
ਅੱਛਾ, ਚਾਰ ਇੱਕ ਹੀ ਕਰ ਲਿਆ।
ਚਾਰ ਇੱਕੇ ਘਰ ਨੇ ਖਰੀਦ ਲਈਆਂ।
ਠੀਕ ਹੈ, ਇਹ ਵੀ ਸੌਖਾ ਹੈ ਨਾ, ਤਿੰਨ ਚਾਰ ਪਸ਼ੂ ਜਿਹਨੂੰ ਚਾਹੀਦੇ ਹੋਣ ਤੇ ਇੱਕੋ ਵੀਡੀਓ 'ਚ ਹੀ ਖਰੀਦ ਲੈਂਦਾ ਹਨਾ।
ਹਾਂਜੀ। ਹਾਂ, ਵੀ ਉਹਨਾਂ ਨੇ। ਹਾਂ ਬਾਈ।
ਅੱਛਾ, ਚਾਰ ਝੋਟੀਆਂ ਹੀ ਫੇਰ ਅੱਜ ਆਈਆਂ ਆਪਣੇ ਕੋਲੇ।
ਹਾਂਜੀ।
ਅੱਛਾ, ਜਿਹੜੀ ਪਹਿਲੇ ਨੰਬਰ ਤੇ ਝੋਟੀ ਖੜੀ ਹੈ, ਕਿੰਨੇ ਟਾਈਮ ਦੀ ਹੋ ਗਈ ਇਹ?
ਇਹ ਬਾਈ 2 ਸਾਲਾਂ ਤੋਂ ਪਲੱਸ ਹੈ।
2 ਸਾਲ ਤੋਂ ਪਲੱਸ।
ਹਾਂਜੀ।
ਠੀਕ ਹੈ। ਬਾਕੀ ਟੇਢੇ ਕੱਦ ਦੇ ਵਿੱਚ ਹੈ ਜੀ, ਸਿੰਗ ਸੁੰਗ ਬੜੇ ਸੋਹਣੇ ਆ, ਠੀਕ ਹੈ। ਤੇ ਖੋਲੀ ਇਹਨੂੰ ਮਾੜੀ ਜੀ, ਬਣਾਈ ਤਾਂ ਨਹੀਂ ਹੋਣੀ ਹਜੇ?
ਨਹੀਂ ਬਾਈ।
ਠੀਕ ਹੈ ਦੋਸਤੋ, ਵੈਸੇ ਸੀਮਨ ਲੈਣ ਲਈ ਬਿਲਕੁਲ ਤਿਆਰ ਹੈ ਜੀ ਇਹ, ਠੀਕ ਹੈ ਜੀ। ਕੱਦ ਕਾਠ ਵੀ ਬਹੁਤ ਸੋਹਣਾ ਸਹੀ ਹੈ ਤੇ ਬਾਕੀ ਜਿਹੜਾ ਇਹਦਾ weight ਹੈ ਉਹ ਵੀ ਗੱਭਣ ਹੋਣ ਲਈ ਬਿਲਕੁਲ ਸਹੀ ਹੈ ਜੀ। ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਝੋਟੀ ਤੁਹਾਨੂੰ ਦਿਖਾ ਰਿਹਾ ਜੀ। ਸਿੰਗ ਬਿਲਕੁਲ ਕੁੰਡਿਆਂ ਦੀ ਹੈ ਤੇ ਬਾਕੀ ਢਾਂਚਾ ਵੀ ਸੋਹਣਾ ਇਸ ਝੋਟੀ ਦਾ, ਠੀਕ ਹੈ। ਹੁਣ ਜਦੋਂ ਵੀ ਦੱਸੋ, ਜਦੋਂ ਹੀਟ ਚ ਆਵੇ, ਤੁਸੀਂ ਇਹਨੂੰ ਵਧੀਆ ਸੀਮਨ ਲਵਾ ਸਕਦੇ ਹੋ ਜੀ। ਬਿਲਕੁਲ ਤਿਆਰ ਝੋਟੀ ਇਹ, ਠੀਕ ਹੈ। ਅੱਛਾ, ਰੇਟ ਫਿਰ ਇਹਨਾਂ ਦੇ
ਇਹਦਾ ਫੋਨ ਤੇ ਹੀ ਹੈ ਅਮਰਜੀਤ ਸਾਰੀਆਂ ਦਾ ਬਾਈ।
ਫੋਨ ਤੇ ਹੀ ਕਰੀਏ?
ਹਾਂਜੀ।
ਮੈਂ ਤਾਂ ਕਹਿੰਦਾ ਯਾਰ ਦੱਸ ਦੀ ਅਗਲੇ ਨੂੰ ਜਿਹਨੂੰ ਲੋੜ ਹੋਵੇ।
ਨਹੀਂ, ਪਤਾ ਕੀ, ਫਿਰ ਆਪਣੇ ਕੋਲ ਉਹੀ ਗੱਲ ਅੱਗੇ ਵਾਲੀ ਫੇਰ ਵੀ ਆਪਣੇ ਕੋਲੇ ਵਪਾਰੀ ਬੰਦੇ ਗਾਂਹ ਖਰੀਦ ਵਾਲੇ ਲੈ ਜਾਂਦੇ ਆ।
ਅੱਛਾ, ਠੀਕ ਹੈ।
ਹਾਂ, ਵੀ ਤਾਂ ਫਿਰ ਉਹਨਾਂ ਦਾ ਓਹਲਾ ਰੱਖਣਾ ਪਈ।
ਅੱਛਾ, ਵਪਾਰੀ ਫਿਰ ਪੱਕੇ ਜੁੜੇ ਹੋਏ ਆਪਣੇ?
ਹਾਂ, ਪੱਕੇ ਜੁੜੇ ਹੋਏ ਆ ਵੀਰੇ ਆਪਣੇ ਨਾਲ।
ਠੀਕ ਹੈ ਦੋਸਤੋ, ਬਾਈ ਦਾ ਕਹਿਣ ਦਾ ਹਰੇਕ ਜਦੋਂ ਇੱਥੋਂ ਵੀਡੀਓ ਬਣਾਈ ਦੀ ਹੈ, ਹਰੇਕ ਵੀਡੀਓ ਦੇ ਵਿੱਚ ਇਹੀ ਜ਼ਿਕਰ ਕਰੀਦਾ ਵੀ ਰੇਟ ਦਾ ਥੋੜਾ ਜਿਹਾ ਓਲਾ ਤਾਂ ਰੱਖਿਆ ਜਾਂਦਾ, ਕਿਉਂਕਿ ਇੱਥੇ ਜਿਹੜੇ ਵਪਾਰੀ ਵੀਰ ਵੀ ਇੱਥੋਂ ਖਰੀਦ ਕੇ ਗਾਹਾਂ ਸੇਲ ਪਰਚੇਜ ਕਰਦੇ ਇਹਨਾਂ ਨੂੰ, ਠੀਕ ਹੈ। ਤੇ ਦੂਜੇ ਨੰਬਰ ਤੇ ਜਿਹੜੀ ਝੋਟੀ ਆਪਣੇ ਕੋਲੇ, ਇਹ ਕਿੰਨੇ ਟਾਈਮ ਦੀ ਹੋਊਗੀ ਬਾਈ?
ਹਾਂਜੀ। ਇਹ ਬਾਈ 1.5 ਸਾਲ ਤੋਂ ਪਲੱਸ ਹੈ।
1.5 ਸਾਲ ਤੋਂ, ਠੀਕ ਹੈ। 20 ਕੁ ਮਹੀਨਿਆਂ ਦੀ ਹੋਣੀ ਤਕਰੀਬਨ।
ਹਾਂ, ਹੋਊਗੀ ਇੰਨਾ ਕੁ 20 ਕੁ ਮਹੀਨੇ ਦਾ ਹੋਊ।
ਠੀਕ ਹੈ। ਖੋਲਿਆ ਨੂੰ ਵੀ ਕਢਾਇਆ ਦਾ ਵੀ ਕਿਹੜਾ, ਥੋੜੀ ਜਿਹੀ ਓਵਰਵਾਈਟ ਦੇ ਵਿੱਚ ਆ ਝੋਟੀ, ਸੋਹਣੀ ਆ, ਸਿੰਗ ਸੁੰਗ ਸੋਹਣੇ ਆ ਤੇ ਬਾਕੀ ਰੰਗ ਰੂੰਗ ਵੀ ਸੋਹਣਾ, ਠੀਕ ਹੈ ਜੀ। ਥਣ ਦੋਸਤੋ ਤੁਹਾਨੂੰ ਦਿਖਾ ਦੂੰਗਾ, ਥਣ ਚੰਗੇ ਆ ਸਾਰੀਆਂ ਝੋਟੀਆਂ ਦੇ, ਠੀਕ ਹੈ ਜੀ।
ਹਾਂ ਪੁੱਤ।
ਅੱਖਾਂ ਉੱਖਾਂ ਬਹੁਤ ਸੋਹਣੀਆਂ, ਬਿਲਕੁਲ ਨੀਲੀਆਂ ਅੱਖਾਂ, ਗੁਲਾਬੀ, ਠੀਕ ਹੈ ਜੀ। ਬਾਕੀ ਢਾਂਚਾ ਸੋਹਣਾ ਝੋਟੀ ਦਾ ਤੇ ਮੰਨ ਕੇ ਚੱਲੋ ਵੀ 3 ਕੁ ਮਹੀਨੇ ਹੋਰ ਸੇਵਾ ਕਰਨੀ ਪੈਣੀ ਹੈ, ਇਹ ਵੀ ਦੋਸਤੋ ਝੋਟੀ ਨਵੇਂ ਦੁੱਧ ਹੋ ਜਾਣੀ ਹੈ।
ਥਣ ਝੋਲੀ ਬਹੁਤ ਸੋਹਣੀ, ਥਣ ਦਾ ਸਾਈਜ਼ ਬਿਲਕੁਲ ਬਰਾਬਰ ਦਾ, ਠੀਕ ਹੈ ਜੀ। ਤੇ ਬਾਕੀ ਸਿੰਗ ਸੁੰਗ ਵੀ ਐਨ ਬਿਲਕੁਲ ਕੁੰਡੇ ਆ ਜੀ, ਠੀਕ ਹੈ। ਅੱਖਾਂ ਐਨ ਬਿਲਕੁਲ ਨੀਲੀਆਂ ਤੇ ਬਾਕੀ ਢਾਂਚਾ ਜਿਹੜਾ ਦੋਸਤੋ ਸਾਰਾ ਹੀ ਝੋਟੀ ਦਾ ਸੋਹਣਾ। ਇਹ ਤੁਹਾਨੂੰ ਦੂਜੇ ਨੰਬਰ ਤੇ ਝੋਟੀ ਦਿਖਾ ਰਿਹਾ, ਠੀਕ ਹੈ ਜੀ। ਰੇਟ ਜਿਹੜਾ ਦੋਸਤੋ ਇਸ ਝੋਟੀ ਦਾ ਵੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਬੰਦ ਬੰਦੇ ਆਪਾਂ ਵੀਡੀਓ ਜ਼ਿਆਦਾ ਲੰਬੀ ਨਹੀਂ ਕਰਨੀ।
ਲੈ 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 ਲੈ, ਆ ਗਿਆ ਆ ਗਿਆ।
ਆ ਜਾ ਆ ਜਾ। ਤੇ ਇੱਧਰ ਜਿਹੜੀ ਤੀਜੇ ਨੰਬਰ ਤੇ ਝੋਟੀ ਆਪਣੇ ਕੋਲੇ ਖੜੀ ਹੈ, ਬੱਗੀ ਮੁੱਛ,
ਇਹ ਹੈਗੀ ਆ ਬਾਈ 1.25 ਸਾਲ ਦੀ।
1.25 ਸਾਲ ਦੀ, ਚਾਰੇ ਪੈਰਾਂ ਤੇ ਮਾਰਕਿੰਗ ਹੈ ਇਹਦੇ।
ਹਾਂਜੀ ਹਾਂ, ਇਹ ਮਗਰਲਿਆਂ ਤੇ ਵੱਧ ਹੈ ਤੇ ਉਹਨਾਂ ਤੇ ਮਾੜੀ ਮੋਟੀ ਹੈ।
ਅੱਛਾ, ਨਿਸ਼ਾਨੀਆਂ ਤਾਂ ਹੈਗੀਆਂ ਨਾ, ਠੀਕ ਹੈ।
ਹਾਂ, ਇਹ ਜਿੱਥੋਂ ਆਪਾਂ ਲਈ ਸੀ ਉਹ ਕਹਿੰਦੇ ਬਾਈ ਭੋਲੇ ਕੇ ਝੋਟਾ ਹੁੰਦਾ ਸੀ ਨਾ ਜਿਹੜਾ, ਆਏ ਨਹੀਂ ਪਤਾ ਵੀ ਆਪਾਂ ਨੂੰ ਕਿਹੜਾ, ਉਹਨਾਂ ਨੇ ਇਹ ਗੱਲ ਕਹੀ ਸੀ।
ਇਹ ਦੋਸਤੋ ਹੂੰ ਹੂੰ ਅੱਛਾ, ਠੀਕ ਆ।
ਹਾਂ, ਵੀ ਉਹਨਾਂ ਦੇ ਝੋਟੇ ਦਾ ਟੀਕਾ ਭਰਾਇਆ ਹੋਇਆ ਸੀਗਾ ਮੱਝ।
ਅੱਛਾ, ਖੋਲੀਏ ਇਹਨੂੰ ਵੀ। ਕਿੰਨੇ ਟਾਈਮ ਦੀ ਦੱਸਿਆ?
ਇਹ 1.25 ਸਾਲ ਦੀ ਹੋਊ ਬਾਈ।
1.25 ਸਾਲ ਦੋਸਤੋ ਉਮਰ, ਠੀਕ ਹੈ ਜੀ। ਬੱਗੀ ਮੁੱਛ ਦੇ ਵਿੱਚ ਹੈ, ਬਾਕੀ ਸਿੰਗ ਸੁੰਗ ਕੁੰਡਿਆਂ ਦੀ ਹੈ, ਠੀਕ ਹੈ ਜੀ। ਸੋਹਣੇ ਢਾਂਚੇ ਦੀ ਹੈ ਇਹ ਝੋਟੀ ਇਹ, ਠੀਕ ਹੈ ਜੀ। ਸਿੰਗ ਐਨ ਬਿਲਕੁਲ ਕਾਫੀ ਗੋਲਾਈ ਦੇ ਵਿੱਚ ਕਰ ਲਿਆ ਤੇ ਢਾਂਚਾ ਸੋਹਣਾ ਤੇ ਥਣ ਥੁਣ ਵੀ ਸੋਹਣੇ ਆ। ਪਿਛਲੇ ਪੈਰਾਂ ਤੇ ਮਾਰਕਿੰਗ ਤੁਹਾਨੂੰ ਦੀਂਦੀ ਆ ਤੇ ਅਗਲੇ ਪੈਰਾਂ ਤੇ ਜਿਹੜੀ ਦੋਸਤੋ ਨਿਸ਼ਾਨੀਆਂ, ਠੀਕ ਹੈ ਜੀ। ਸੋਹਣੇ ਢਾਂਚੇ ਦੀ ਹੈ ਝੋਟੀ ਇਹ ਵੀ ਤੇ 1.25 ਸਾਲ ਤੁਸੀਂ ਉਮਰ ਮੰਨ ਸਕਦੇ ਹੋ। ਪੂਛ ਵਗੈਰਾ ਤੇ ਢਾਂਚਾ ਜਿਹੜਾ ਇਸ ਝੋਟੀ ਦਾ ਖੁੱਲਾ ਡੁੱਲਾ ਬਹੁਤ ਸੋਹਣਾ, ਤੁਹਾਨੂੰ ਪਸੰਦ ਆਊਗਾ। 1.25 ਸਾਲ ਉਮਰ ਤੇ ਤੀਜੇ ਨੰਬਰ ਤੇ ਤੁਹਾਨੂੰ ਦਿਖਾ ਰਿਹਾ, ਥਣ ਬਿਲਕੁਲ ਸਾਫ ਸੁਥਰੇ ਆ ਤੇ ਤੀਜੇ ਨੰਬਰ ਤੇ ਦੋਸਤੋ ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ, ਠੀਕ ਹੈ ਜੀ। ਇੱਕ ਜਿਹੜੀ ਚੌਥੇ ਨੰਬਰ ਤੇ ਆਪਣੇ ਕੋਲੇ ਆ, 1 ਸਾਲ ਦੀ ਹੈ ਨਾ, ਠੀਕ ਹੈ।
ਇਹ ਸਾਲ ਦੀ ਆ ਬਾਈ। ਹਾਂਜੀ, ਇਹ ਛੋਟੀ ਆ ਜੀ।
ਇਹ ਛੋਟੀ ਹੈ ਸਾਰਿਆਂ ਨਾਲੋਂ। ਖੋਲ ਖੋਲ ਇਹਦਾ ਵੀ ਕਢਾ ਦੇ ਜਿਹੜਾ ਮੂੰਹ ਇਹਦਾ ਵੀ ਸੋਹਣਾ, ਠੀਕ ਹੈ। ਸਿੰਗ ਥੋੜੇ ਜਿਹੇ ਖੁੱਲੇ ਲੈ ਜਾਓ ਹੈ ਨਾ ਇਹ,
ਹਾਂ, ਥੋੜਾ ਖੁੱਲਾ ਕਰੂਗੀ ਸਿੰਗ ਇਹ।
ਠੀਕ ਆ।
ਬਾਕੀ ਯਾਰ ਅਮਰਜੀਤ ਕੋਈ ਜੋੜਾ ਲੈਂਦਾ ਨਾ, ਆਪਾਂ 100 ਕਿਲੋਮੀਟਰ ਤੱਕ ਪਹੁੰਚ ਫ੍ਰੀ ਕਰ ਦਾਂਗੇ ਇਹ ਜੋੜੇ ਦੀ।
ਹੂੰ ਹੂੰ ਇਹ ਜੋੜੇ ਦੀ, ਠੀਕ ਹੈ। ਬਾਕੀ ਮੂੰਹ ਮਾ ਇਹਦਾ ਵੀ ਸੋਹਣਾ, ਠੀਕ ਹੈ ਜੀ। ਸਿੰਗ ਹੋ ਸਕਦਾ ਥੋੜੇ ਜਿਹੇ ਖੁੱਲੇ ਲੈ ਜਾਵੇ ਵੈਸੇ।
ਸਾਂਭੀ ਪਲੀ ਆ, ਉਹ ਚੰਗੀ ਆ।
ਹਾਂ, ਕਾਫੀ ਗੋਲਾਈ ਦੇ ਵਿੱਚ ਕਰ ਲਿਆ। ਪਿਛਲੇ ਪੈਰਾਂ ਤੇ ਮਾਰਕਿੰਗ ਤੇ ਅਗਲੇ ਦੇ ਇੱਕ ਤੇ ਹੀ ਹੈ ਨਾ ਇੱਧਰਲੇ ਤੇ ਨਿਸ਼ਾਨੀ, ਠੀਕ ਆ।
ਹਾਂ, ਹੈਗੀ ਮਾੜੀ ਮਾੜੀ ਆ।
ਅੱਖਾਂ ਉੱਖਾਂ ਸੋਹਣੀਆਂ ਤੇ ਬਾਕੀ ਢਾਂਚਾ ਸੋਹਣਾ। 1 ਸਾਲ ਉਮਰ ਹੈ ਜੀ। ਇਹ ਚੌਥੇ ਨੰਬਰ ਤੇ ਝੋਟੀ ਤੁਹਾਨੂੰ ਦਿਖਾ ਰਿਹਾ। ਥਣ ਇਹਦੇ ਵੀ ਸੋਹਣੇ ਆ ਤੇ ਰੇਟ ਜਿਹੜਾ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ, ਠੀਕ ਹੈ ਜੀ। ਆ ਲਓ ਦੋਸਤੋ ਥਣ ਚੈੱਕ ਕਰ ਲਓ ਜੀ। 1 ਸਾਲ ਉਮਰ, ਠੀਕ ਹੈ ਜੀ। ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਬਾਕੀ ਫੇਸ ਫੂਸ ਸੋਹਣਾ ਹੈ। ਦੋਸਤੋ ਚਾਰੇ ਝੋਟੀਆਂ ਤੁਹਾਨੂੰ ਤੋਰ ਫੇਰ ਕੇ ਦਿਖਾਤੀਆਂ ਜੀ, ਥਣਾਂ ਥੁਣਾਂ ਦੀ ਪੂਰੀ ਤਸੱਲੀ ਕਰਾਤੀ। ਫਿਰ ਵੀ ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੇ ਉਹਦੀ ਤਸੱਲੀ ਤੁਸੀਂ ਆਪ ਕਰ ਲਿਆ ਕਰੋ ਜਰੂਰ ਆ ਕੇ, ਠੀਕ ਹੈ ਜੀ। ਤੇ ਬਾਕੀ ਰੇਟ ਰੂਟ ਇਹਨਾਂ ਦੇ ਬਾਈ ਜਾਇਜ਼ ਹੀ ਹੋਣ?
ਹਾਂ, ਜਾਇਜ਼ ਹੀ ਆ ਬਾਈ, ਤਾਂ ਹੀ ਆਪਣੇ ਜਾਨਵਰ ਛੇਤੀ ਵਿਕ ਜਾਂਦੇ ਆ।
ਠੀਕ ਹੈ,
ਆਪਾਂ ਓਨਾ ਕੀ ਕਰੀਦਾ ਆਪਦਾ ਰੋਟੀ ਜੋਗਾ।
ਠੀਕ ਹੈ, ਠੀਕ ਹੈ ਬਾਈ।
ਹਾਂਜੀ, ਠੀਕ ਹੈ ਬਾਈ, ਸਤਿ ਸ੍ਰੀ ਅਕਾਲ।
ਤੇ ਚਲੋ ਠੀਕ ਹੈ ਜੀ।